ਵਾਹਿਗੁਰੂ ਸਾਇਬ ਜੀਓ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਂ ਕੈ ਵਸੈ ਕਾਮ ਤਿਨਾ ਸੋ ਐਸਾਰ ਤਾਈਆ ਸੁਖ ਪਾਵੇ ਮੇਰੇ ਮਨਾਂ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਂ ਕੈ ਰਸੈ ਕਾਮਤੀ ਨਾ ਸੋ ਐਸਾ ਅਰਧਾਈ ਐ ਮੇਰੇ ਜਿੜੇ ਤਾਂ ਸਰਬ ਸੁਖ ਪਾ ਜਪ ਮੰਨ ਸਤਨਾਮ ਸਦਾ ਸਤਨਾਮ ਹਲਿਤ ਪਲਿਤ ਮੁਖ ਉਜਲੋਈ ਹੈ ਨਿਤ ਧਿਆਈਐ ਹਰ ਪੁਰਖ ਨਿਰੰਜਨ ਰਹਾ ਜੈ ਬੱਡ ਪਾ ਕੀ ਹਰ ਜਪਨਾ ਜਨ ਨਾਨਕ ਕੋ ਗੁਰੇ ਮਤ ਦੀਨੀ ਜਪ ਆਰ ਪਵ ਜਲ ਤਰਨਾ ਜੈ ਹਰ ਸਿਮਰਨ ਪਿਆ ਤੈ ਪਾਦ ਗਤ ਕੀਨੀ ਬੱਡ ਪਾ ਕੀ ਹਰ ਜਪਨਾ ਨਾਨਕ ਕੋ ਕੋ ਗਰੀ ਮਤ ਦੀਨੀ ਜਪ ਹਰ ਭਵ ਜਨ ਤਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ